ਚੈਪਟਰ ਪੰਜਵਾਂ, ਪੰਡਿਤ ਸ਼ਿਵਦੱਤ ਦੀ ਸਾਖੀ। ਗੰਗਾ ਕਿਨਾਰੇ ਪਟਨੇ ਵਿੱਚ ਅਨੇਕਾਂ ਛੋਟੇ-ਛੋਟੇ ਮੰਦਰ ਸਨ। ਉਹਨਾਂ ਮੰਦਰਾਂ ਦੇ ਠਾ ਵਿੱਚ ਠਾਕੁਰਾਂ ਦੀਆਂ ਮੂਰਤਾਂ ਸਨ। ਉਹਨਾਂ ਮੂਰਤਾਂ ਦੀ ਪੂਜਾ ਕਰਨ ਵਾਲੇ ਅਨੇਕਾਂ ਪੰਡਤ ਸਨ। ਭੋਲੇ ਲੋਕ ਸਮਝਦੇ ਸਨ ਕਿ ਠਾਕੁਰਾਂ ਦੇ ਪੁਜਾਰੀ ਪੰਡਤਾਂ ਨੇ ਭਗਵਾਨ ਦੇ ਦਰਸ਼ਨ ਕਰ ਲਏ ਹਨ ਤੇ ਇਹ ਕਲਿਆਣ ਕਰ ਪ੍ਰਾਪਤ ਕਰ ਚੁੱਕੇ ਹਨ, ਪਰ ਉਹਨਾਂ ਨੂੰ ਨਾ ਭਗਵਾਨ ਦੇ ਦਰਸ਼ਨ ਹੋਏ ਸਨ ਤੇ ਨਾ ਮਨ ਨੂੰ ਸ਼ਾਂਤੀ ਪ੍ਰਾਪਤ ਹੋਈ ਸੀ। ਉਹ ਤਾਂ ਪੱਥਰਾਂ ਦੀ ਪੂਜਾ ਕਰ ਕਰਕੇ ਮਨ ਨੂੰ ਪੱਥਰ ਬਣਾ ਚੁੱਕੇ ਸਨ। ਐਸੇ ਪੰਡਤਾਂ ਵਿੱਚ ਇੱਕ ਸ਼ਿਵਦੱਤ ਪੰਡਤ ਸੀ। ਇਹ ਪੰਡਤ ਵੇਦਾਂ ਸ਼ਾਸਤਰਾਂ ਦਾ ਪਾਠੀ, ਪੂਜਾ ਤੇ ਕਿਰਿਆਕਰਮ ਵਾਲਾ ਸੀ। ਇਸ ਦੀ ਕਥਾ ਸੁਣ ਕੇ, ਇਸ ਦੀ ਕੀਤੀ ਪੂਜਾ ਨੂੰ ਦੇਖ ਕੇ ਤੇ ਇਸ ਦੀ ਮੰਦਰਾਂ ਵਿੱਚ ਸਮਾਧੀ ਤੌਰ ਤੇ ਸੂਰਤ ਨੂੰ ਤੱਕ ਕੇ ਲੋਕ ਅਨੁਭਵ ਕਰਦੇ ਸਨ ਕਿ ਸ਼ਿਵਦੱਤ ਹੁਣ ਖੁਦ ਭਗਵਾਨ ਰੂਪ ਹੋ ਚੁੱਕਾ ਹੈ। ਭੋਲੇ ਲੋਕੀ ਉਹਦੇ ਕੋਲੋਂ ਮੁਰਾਦਾਂ ਹਾਸਲ ਕਰਨ ਵਾਸਤੇ ਆਉਂਦੇ ਸਨ, ਪਰ ਉਹਦੇ ਮਨ ਦੀ ਅਵਸਥਾ ਨਿਰਾਲੀ ਹੀ ਸੀ। ਉਹ ਤਾਂ ਸ਼ਾਂਤੀ ਤੇ ਭਗਵਾਨ ਦੇ ਦਰਸ਼ਨ ਕਰਨ ਵਾਸਤੇ ਤੜਫਦਾ ਹੀ ਰਹਿੰਦਾ ਸੀ। ਉਸ ਨੂੰ ਨਾ ਰਾਤ ਨੂੰ ਨੀਂਦ ਆਉਂਦੀ ਤੇ ਨਾ ਦਿਨੇ ਮਨ ਨੂੰ ਸ਼ਾਂਤੀ ਹੁੰਦੀ। ਉਹ ਸ਼੍ਰੀ ਕ੍ਰਿਸ਼ਨ ਤੇ ਸ਼੍ਰੀ ਰਾਮਚੰਦਰ ਜੀ ਦੀਆਂ ਮੂਰਤੀਆਂ ਦਾ ਧਿਆਨ ਧਰ ਕੇ ਬੈਠਦਾ। ਦੋਹਾਂ ਰੂਪਾਂ ਦੇ ਵਿੱਚ ਭਗਵਾਨ ਉਸ ਨੂੰ ਦਰਸ਼ਨ ਨਾ ਦਿੰਦਾ। ਉਹ ਵਿਆਕੁਲ ਚਿੱਤ ਰਹਿੰਦਾ। ਇੱਕ ਦਿਨ ਉਹ ਠਾਕੁਰ ਪੂਜਾ ਕਰਨ ਪਿੱਛੋਂ ਗੰਗਾ ਦੇ ਕਿਨਾਰੇ ਸਮਾਧੀ ਲਾ ਕੇ ਬੈਠ ਗਿਆ। ਸਵੇਰ ਦਾ ਵੇਲਾ ਸੀ। ਪੂਰਬ ਵੱਲੋਂ ਚੜ੍ਹਦੇ ਸੂਰਜ ਦੀਆਂ ਕਿਰਨਾਂ ਉਸ ਦੇ ਚਿਹਰੇ ਉੱਤੇ ਪੈ ਰਹੀਆਂ ਸਨ। ਉਸ ਨੇ ਮਨ ਹੀ ਮਨ ਫੈਸਲਾ ਕੀਤਾ ਕਿ ਸ਼੍ਰੀ ਕ੍ਰਿਸ਼ਨ ਦੇ ਰੂਪ ਵਿੱਚ ਜ਼ਰੂਰ ਭਗਵਾਨ ਦੇ ਦਰਸ਼ਨ ਕਰੇਗਾ। ਉਸ ਨੇ ਚਿੱਤ ਜੋੜਨ ਦਾ ਯਤਨ ਕੀਤਾ। ਭਗਵਾਨ ਨੇ ਉਸ ਤੇ ਦਇਆ ਦ੍ਰਿਸ਼ਟੀ ਕੀਤੀ। ਉਸ ਦੀ ਮਨੋਕਾਮਨਾ ਪੂਰਨ ਕਰਨ ਵਾਸਤੇ ਨਵਾਂ ਹੀ ਕੌਤਕ ਰਚ ਦਿੱਤਾ। ਉਹ ਕੌਤਕ ਇਹ ਸੀ ਕਿ ਬਾਲ ਰੂਪ ਸਾਹਿਬਜ਼ਾਦੇ ਗੋਬਿੰਦ ਰਾਏ ਜੀ ਦੇ ਮਾਸੂਮ ਤੇ ਪ੍ਰੇਮ ਭਰੇ ਮਨ ਨੂੰ ਪ੍ਰੇਰਨਾ ਦਿੱਤੀ ਕਿ ਉਹ ਸ਼ਿਵਦੱਤ ਨੂੰ ਸ਼੍ਰੀ ਕ੍ਰਿਸ਼ਨ ਜੀ ਦਾ ਰੂਪ ਧਾਰਨ ਕਰਕੇ ਦਰਸ਼ਨ ਦੇਣ। ਉਸੇ ਤਰ੍ਹਾਂ ਦਰਸ਼ਨ ਹੋਣ ਜਿਵੇਂ ਬਿੰਦਰਾਵਨ ਤੇ ਗੋਕਲ ਦੇ ਵਾਸੀਆਂ ਨੂੰ ਬਾਲਕ ਰੂਪ ਸ਼੍ਰੀ ਕ੍ਰਿਸ਼ਨ ਜੀ ਦੇ ਦਰਸ਼ਨ ਹੋਇਆ ਕਰਦੇ ਸਨ। ਸਾਹਿਬ ਘਰੋਂ ਨਿਕਲੇ, ਦੋ ਬਾਲਕਾਂ ਨੂੰ ਨਾਲ ਲਿਆ ਤੇ ਕਿਹਾ, ਚਲੋ ਗੰਗਾ ਇਸ਼ਨਾਨ ਕਰਨ ਚੱਲੀਏ, ਖੇਡੀਏ ਤੇ ਮੌਜਾਂ ਕਰੀਏ। ਇਹ ਆਖ ਕੇ ਨੱਸੇ ਨੱਸੇ ਗੰਗਾ ਕਿਨਾਰੇ ਚਲੇ ਗਏ। ਸਾਹਿਬਾਂ ਨੂੰ ਇੰਜ ਪ੍ਰਤੀਤ ਹੋਇਆ ਜਿਵੇਂ ਕੋਈ ਉਹਨਾਂ ਨੂੰ ਆਵਾਜ਼ਾਂ ਮਾਰ ਕੇ ਆਖ ਰਿਹਾ ਸੀ, ਛੇਤੀ ਆਓ, ਦੇਰ ਨਾ ਕਰੋ, ਆਓ, ਛੇਤੀ ਆਓ। ਇਹ ਅਗੰਮੀ ਆਵਾਜ਼ ਪੰਡਿਤ ਸ਼ਿਵਦੱਤ ਦੇ ਹਿਰਦੇ ਦੀ ਸੀ। ਉਹ ਦਰਸ਼ਨ ਵਾਸਤੇ ਤੜਪ ਰਿਹਾ ਸੀ। ਪਰਮੇਸ਼ਰ ਅੱਜ ਪੰਡਤ ਦੀਆਂ ਮਨੋਕਾਮਨਾ ਪੂਰੀਆਂ ਕਰਨ ਤੇ ਤੁਲੇ ਹੋਏ ਸਨ। ਸਾਹਿਬ ਖੇਡਦੇ ਖੇਡਦੇ ਇਕੱਲੇ ਹੀ ਉਸ ਪਾਸੇ ਚਲੇ ਗਏ ਜਿੱਧਰ ਪੰਡਿਤ ਸ਼ਿਵਦੱਤ ਜੀ ਸਨ। ਉਹਨਾਂ ਦੇ ਕੋਲ ਹੀ ਜਾ ਪੁੱਜੇ। ਪੰਡਤ ਸ਼ਿਵਦੱਤ ਨੇ ਸਮਾਧੀ ਲਗਾਈ ਹੋਈ ਸੀ। ਉਹਦੇ ਨੈਣ ਮੁੰਦੇ ਹੋਏ ਸਨ ਤੇ ਉਹ ਇਕੱਲਾ ਬੈਠਾ ਹੋਇਆ ਸੀ। ਸਤਿਗੁਰੂ ਜੀ ਉਹਦੇ ਕੋਲ ਚਲੇ ਗਏ। ਕੋਲ ਜਾ ਕੇ ਕੰਨ ਵਿੱਚ ਕਹਿਣ ਲੱਗੇ, ਪੰਡਿਤ ਜੀ। ਉਸ ਇੱਕ ਸ਼ਬਦ ਪੰਡਤ ਜੀ ਨੇ ਉਹਨਾਂ ਦੇ ਸਾਰੇ ਤਨ ਨੂੰ ਥਰਰਾ ਦਿੱਤਾ।
ਉਸ ਨੂੰ ਅਨੁਭਵ ਹੋਇਆ ਕਿ ਭਗਵਾਨ ਜੀ ਆ ਪੁੱਜੇ ਹਨ। ਜਿਸ ਵੇਲੇ ਦੀ ਉਹ ਉਡੀਕ ਕਰ ਰਿਹਾ ਸੀ, ਉਹ ਆ ਗਿਆ। ਅਜੇ ਉਹਨਾਂ ਨੈਣ ਨਹੀਂ ਖੋਲ੍ਹੇ ਸਨ ਕਿ ਸਾਹਿਬਾਂ ਨੇ ਫਿਰ ਕਿਹਾ, ਪੰਡਤ ਜੀ, ਝਾਅ। ਹੁਣ ਨੈਣ ਮੁੰਦੇ ਨਾ ਰਹੇ, ਕੌਲ ਫੁੱਲ ਤੇ ਸੂਰਜ ਮੁਖੀ ਫੁੱਲ ਵਾਂਗ ਖੁੱਲ੍ਹ ਗਏ। ਖੁੱਲ੍ਹੇ ਨੈਣਾਂ ਨਾਲ ਸਾਹਮਣੇ ਦੇਖਿਆ ਤਾਂ ਕੁਝ ਵੀ ਨਹੀਂ ਸੀ। ਛੇਤੀ ਨਾਲ ਪਿੱਛੇ ਮੁੜ ਕੇ ਦੇਖਿਆ, ਪਿਛਲੇ ਪਾਸੇ ਸਤਿਗੁਰੂ ਜੀ ਖਲੋਤੇ ਮੁਸਕਰਾ ਰਹੇ ਸਨ। ਪ੍ਰਭੂ ਨੇ ਮਾਇਆ ਦਾ ਐਸਾ ਪਸਾਰਾ ਕੀਤਾ ਕਿ ਪੰਡਤ ਜੀ ਨੂੰ ਸ਼੍ਰੀ ਕ੍ਰਿਸ਼ਨ ਦਾ ਪ੍ਰਤੱਖ ਦਰਸ਼ਨ ਹੋਇਆ। ਜਮਨਾ ਕਿਨਾਰੇ ਜਿਵੇਂ ਕਦੀ ਉਹ ਬੰਸਰੀ ਹੱਥ ਵਿੱਚ ਫੜ ਕੇ ਤੇ ਜੰਗਲੀ ਫੁੱਲਾਂ ਦੀ ਫੂਲ ਮਾਲਾ ਪਾ ਕੇ ਮੁਸਕਰਾਇਆ ਕਰਦੇ ਸਨ। ਪੰਡਤ ਨਿਹਾਲ ਹੋ ਗਿਆ। ਉਸ ਨੇ ਉੱਠ ਕੇ ਚਰਨਾਂ ਉੱਪਰ ਮੱਥਾ ਟੇਕਿਆ। ਖੁਸ਼ੀਆਂ ਦੇ ਹੁਲਾਰੇ ਆ ਗਏ। ਉਹਨਾਂ ਹੁਲਾਰਿਆਂ ਨੇ ਉਹਦੇ ਮਨ ਤਨ ਨੂੰ ਨਚਾ ਦਿੱਤਾ। ਹੇ ਭਗਵਾਨ, ਮੇਰੇ ਤੇ ਮਿਹਰ ਕਰੋ, ਦਇਆ ਕਰੋ, ਮੈਂ ਇੱਕ ਪਾਪੀ ਜੀਵ ਹਾਂ, ਮੇਰੀ ਕਲਿਆਣ ਹੋਵੇ, ਦਿਮਾਗ ਵਿੱਚ ਗਿਆਨ ਦਾ ਪ੍ਰਕਾਸ਼ ਹੋਵੇ, ਸ਼ਿਵਦੱਤ ਦੇ ਤਰਲੇ ਸਨ। ਪ੍ਰਭੂ ਦੇ ਹੁਕਮ ਵਿੱਚ ਸਾਰੇ ਕਾਰਜ ਕਰਨ ਵਾਲੇ ਬਾਲਾ ਪ੍ਰੀਤਮ ਜੀ ਮੁਸਕਰਾਉਂਦੇ, ਹੱਸਦੇ ਤੇ ਉਛਲਦੇ ਹੋਏ ਆਪਣੇ ਸਾਥੀਆਂ ਵੱਲ ਨੱਠੇ ਆਏ। ਸ਼ਿਵਦੱਤ ਨੇ ਜਦੋਂ ਦੇਖਿਆ ਕਿ ਉਹਦਾ ਭਗਵਾਨ ਉਹਦੇ ਕੋਲੋਂ ਦੂਰ ਜਾ ਰਿਹਾ ਹੈ ਤਾਂ ਉਹ ਵੀ ਆਸਣ ਛੱਡ ਕੇ ਪਿੱਛੇ ਤੁਰ ਪਿਆ। ਉਸਨੇ ਅੱਗੇ ਹੋ ਕੇ ਫਿਰ ਚਰਨ ਫੜ ਲਏ। ਪੰਡਿਤ ਜੀ, ਤੁਸੀਂ ਨਿਹਾਲ ਹੋਏ, ਸਤਿਗੁਰੂ ਜੀ ਦਾ ਬਚਨ ਸੀ। ਮੈਂ ਨਿਹਾਲ ਹੋਇਆ, ਨਿਹਾਲ, ਸੱਚਮੁੱਚ ਮੈਂ ਨਿਹਾਲ ਹੋਇਆ। ਇਉਂ ਕਹਿੰਦਾ ਹੋਇਆ ਉਹ ਪ੍ਰਭੂ ਜਸ ਕਰਨ ਲੱਗਾ। ਉਸਨੇ ਬਾਲ ਸਤਿਗੁਰੂ ਜੀ ਨੂੰ ਆਪਣਾ ਗੁਰੂ ਧਾਰਨ ਕਰ ਲਿਆ। ਪਟਨੇ ਦੇ ਨਰ ਨਾਰੀ ਹੈਰਾਨ ਹੋਏ। ਕਈ ਭੁੱਲੜਾਂ ਤੇ ਅਗਿਆਨੀਆਂ ਨੇ ਤਾਂ ਕਿਹਾ, ਪੰਡਤ ਸ਼ਿਵਦੱਤ ਪਾਗਲ ਹੋ ਗਿਆ ਹੈ, ਇੱਕ ਮਾਸੂਮ ਬੱਚੇ ਨੂੰ ਆਪਣਾ ਗੁਰੂ ਤੇ ਭਗਵਾਨ ਸਮਝਣ ਲੱਗ ਪਿਆ ਹੈ। ਵਾਹ ਰੇ ਪੰਡਿਤ ਵਾਹ, ਵੇਦ ਪੜ੍ਹ ਕੇ ਮੱਤ ਮਾਰੀ ਗਈ। ਪਰ ਜਿਹੜੇ ਚੰਗੇਰੀ ਸੂਝ-ਬੂਝ ਵਾਲੇ ਸਨ, ਉਹ ਪ੍ਰਸੰਨ ਸਨ ਕਿ ਉਹਨਾਂ ਵਿੱਚੋਂ ਕਈ ਬਚਨ ਕਰਦੇ ਸਨ ਕਿ ਸ਼ਿਵਦੱਤ ਨੇ ਆਖਿਰ ਕੋਈ ਨਾ ਕੋਈ ਰੋਸ਼ਨੀ ਤੇ ਸ਼ਕਤੀ ਜ਼ਰੂਰ ਦੇਖੀ ਹੈ। ਇੱਕ ਬਾਲਕ ਦੀ ਪੂਜਾ ਕਰਨ ਲੱਗ ਪਿਆ ਹੈ, ਜਿਸ ਨੇ ਪੱਥਰ ਦੇ ਠਾਕੁਰਾਂ ਦੀ ਪੂਜਾ ਛੱਡ ਦਿੱਤੀ ਹੈ, ਜੋ ਬਾਲ ਰੂਪ ਸਾਹਿਬਜ਼ਾਦੇ ਨੂੰ ਮੱਥਾ ਟੇਕਦਾ ਤੇ ਉਹਨਾਂ ਦੇ ਪਿੱਛੇ-ਪਿੱਛੇ ਨੱਠਾ ਫਿਰਦਾ ਹੈ। ਜਿਵੇਂ ਨੌਵੇਂ ਪਾਤਸ਼ਾਹ ਨੂੰ ਮੱਖਣ ਸ਼ਾਹ ਲੁਬਾਣੇ ਨੇ ਪ੍ਰਗਟ ਕੀਤਾ ਸੀ, ਤਿਵੇਂ ਸ਼ਿਵਦੱਤ ਨੇ ਸਾਰੇ ਪਟਨੇ ਵਿੱਚ ਢਿੰਡੋਰਾ ਫੇਰ ਦਿੱਤਾ, ਉਹ ਭੁੱਲੀ ਲੋਕਾਈ ਪੱਥਰ ਦੇ ਠਾਕੁਰ ਵਿੱਚ ਕੁਝ ਨਹੀਂ, ਉਹ ਨਿਰੇ ਪੱਥਰ ਹਨ। ਆਓ, ਜੇ ਕਲਿਆਣ ਚਾਹੁੰਦੇ ਹੋ ਤਾਂ ਛੇਤੀ ਨੱਠ ਕੇ ਆਓ, ਮੈਂ ਤੁਸਾਂ ਨੂੰ ਭਗਵਾਨ ਕੋਲ ਲੈ ਚੱਲਾਂ, ਮੈਂ ਦਰਸ਼ਨ ਕਰਾ ਦੇਵਾਂ। ਪੰਡਤ ਸ਼ਿਵਦੱਤ ਦਾ ਇਹ ਨਾਅਰਾ ਸੁਣ ਕੇ ਲੋਕ ਸਾਲਸਰਾਏ ਦੀ ਧਰਮਸ਼ਾਲਾ ਸਾਹਮਣੇ ਹਰ ਰੋਜ਼ ਇਕੱਠੇ ਹੋਣ ਲੱਗੇ ਕਿ ਉਹ ਸਾਹਿਬਜ਼ਾਦੇ ਸਤਿਗੁਰੂ ਜੀ ਦੇ ਦਰਸ਼ਨ ਕਰਕੇ ਆਪਣਾ ਜਨਮ ਸਵਾਰ ਲੈਣ। ਪੰਡਤ ਸ਼ਿਵਦੱਤ ਤਨੋਂ ਮਨੋਂ ਤੇ ਧਨੋਂ ਸਤਿਗੁਰੂ ਜੀ ਦਾ ਹੋ ਗਿਆ। ਉਸ ਨੂੰ ਸਿੱਖੀ ਮਾਰਗ ਦੀ ਪ੍ਰਾਪਤੀ ਹੋ ਗਈ।
ਰਾਜੇ ਫਤਿਹ ਚੰਦ ਮੈਣੀ ਦਾ ਪ੍ਰਸੰਗ। ਪਟਨੇ ਸ਼ਹਿਰ ਜੋ ਜਿਉੜੇ ਰਹਿੰਦੇ ਸਨ, ਉਹ ਕੋਈ ਮਾਮੂਲੀ ਬੰਦੇ ਨਹੀਂ ਸਨ, ਸਗੋਂ ਰਾਜਾ ਤੇ ਰਾਣੀ। ਰਾਜੇ ਨੂੰ ਸਾਰੇ ਫਤਿਹ ਚੰਦ ਮੈਣੀ ਆਖਦੇ ਸਨ। ਅਕਾਲ ਪੁਰਖ ਦੀ ਅਪਾਰ ਕਿਰਪਾ ਨੂੰ ਕੋਈ ਨਹੀਂ ਜਾਣਦਾ। ਉਸ ਦੇ ਕੌਤਕ ਬਹੁਤ ਨਿਰਾਲੇ ਹਨ। ਉਸ ਨੇ ਮਨੁੱਖ ਦੀ ਰਚਨਾ ਕੀਤੀ ਹੈ, ਭਾਗ ਲਿਖੇ ਹਨ, ਪਰ ਪੂਰਨ ਸੁੱਖ ਕਿਸੇ ਨੂੰ ਨਹੀਂ ਦਿੱਤਾ। ਕਿਸੇ ਕੋਲ ਕੋਈ ਨਾ ਕੋਈ ਊਣਤਾਈ ਜ਼ਰੂਰ ਹੈ। ਜੇ ਕਿਸੇ ਨੂੰ ਔਲਾਦ ਦਾ ਸੁੱਖ ਹੈ ਤਾਂ ਉਸ ਨੂੰ ਧਨ ਦਾ ਸੁੱਖ ਨਹੀਂ। ਜੇ ਧਨ ਤੇ ਜਸ ਬੇਅੰਤ ਹੈ ਤਾਂ ਔਲਾਦ ਦਾ ਸੁੱਖ ਨਹੀਂ। ਜੇ ਔਲਾਦ ਤੇ ਧਨ ਦਾ ਹੈ ਤਾਂ ਤਨ ਮਨ ਸੁਖੀ ਨਹੀਂ। ਗੱਲ ਕੀ, ਹਰ ਨਾਰੀ ਨਰ ਕਿਸੇ ਨਾ ਕਿਸੇ ਮਾਨਸਿਕ ਜਾਂ ਆਤਮਿਕ ਦੁੱਖ ਵਿੱਚ ਫਸਿਆ ਜ਼ਰੂਰ ਹੁੰਦਾ ਹੈ। ਰਾਜਾ ਫਤਿਹ ਚੰਦ ਮੈਣੀ ਪਟਨੇ ਦਾ ਇੱਕ ਅਮੀਰ ਜਗੀਰਦਾਰ ਸੀ। ਉਹਦੇ ਕੋਲ ਦਾਸ ਦਾਸੀਆਂ, ਧਨ ਪਦਾਰਥ ਤੇ ਇੱਕ ਤਕੜਾ ਰਾਜ ਭਵਨ ਰਹਿਣ ਵਾਸਤੇ ਸੀ। ਚਿੜੀਆਂ ਦੇ ਦੁੱਧ ਬਿਨਾਂ ਉਹਦੇ ਕੋਲ ਸਾਰੇ ਪਦਾਰਥ ਸਨ, ਪਰ ਧੀ ਪੁੱਤਰ ਕੋਈ ਨਹੀਂ ਸੀ। ਸਾਰਾ ਦਿਨ ਤਾਂ ਰਾਜ ਕਾਜ ਦੇ ਕੰਮਾਂ ਤੇ ਦਾਸ ਦਾਸੀਆਂ ਨਾਲ ਗੱਲਾਂ ਕਰਦਿਆਂ ਹੋਇਆਂ ਬੀਤ ਜਾਂਦਾ ਹੈ, ਪਰ ਜਦੋਂ ਰਾਤ ਪੈਂਦੀ, ਰਾਜਾ ਰਾਣੀ ਇਕੱਲੇ ਮਖਮਲੀ ਸੇਜ ਉੱਤੇ ਲੇਟਦੇ ਤਾਂ ਦੋਵਾਂ ਦੇ ਦਿਲ ਘੁੱਟੇ ਜਾਂਦੇ। ਚਿਹਰਿਆਂ ਤੋਂ ਪ੍ਰਕਾਸ਼ ਉੱਡ ਜਾਂਦਾ, ਬੁੱਲ੍ਹਾਂ 'ਤੇ ਮੁਸਕਰਾਹਟ ਨਾ ਰਹਿੰਦੀ, ਬਸ ਚੁੱਪ-ਚਾਪ ਲੇਟ ਜਾਂਦੇ। ਨੀਂਦ ਨੂੰ ਆਵਾਜ਼ਾਂ ਮਾਰਦੇ, ਪਰ ਚੰਦਰੀ ਨੀਂਦ ਵੀ ਉਹਨਾਂ ਨਾਲ ਧੋਖਾ ਕਰਦੀ, ਉਹ ਵੀ ਨਾ ਆਉਂਦੀ। ਮਖਮਲੀ ਸੇਜ, ਸੁੰਦਰ ਰਾਜ ਭਵਨ, ਛੱਤੀ ਪ੍ਰਕਾਰ ਦੇ ਭੋਜਨ ਤੇ ਦਾਸ ਦਾਸੀਆਂ ਆਦਿਕ ਸੁੱਖਾਂ ਦੇ ਸਾਰੇ ਸਾਧਨ ਭੁੱਲ ਜਾਂਦੇ। ਉਹ ਬਹੁਤ ਦੁਖੀ ਹੁੰਦੇ, ਆਪਣੇ ਦੁੱਖ ਨੂੰ ਪ੍ਰਗਟ ਕਰਨ ਵਾਸਤੇ ਇੱਕ ਦੂਜੇ ਨੂੰ ਧੀਰਜ ਦਿੰਦੇ, ਪਰ ਦਿਲ ਦੋਹਾਂ ਦੇ ਅਧੀਨ ਸਨ। ਇੱਕ ਰਾਤ ਰਾਣੀ ਨੇ ਰਾਜੇ ਨੂੰ ਕਿਹਾ, ਰਾਜ ਸੁੱਖ ਵੀ ਦੁੱਖ ਬਣ ਗਏ ਹਨ। ਕਿਸੇ ਪੂਰਬਲੇ ਜਨਮ ਦੇ ਕਰਮ ਦਾ ਫਲ ਹੈ ਜੋ ਸਾਰੇ ਸੁੱਖ ਹੁੰਦਿਆਂ ਹੋਇਆਂ ਵੀ ਇੱਕ ਪੁੱਤਰ ਬਿਨਾਂ ਆਤਮਾ ਦੁਖੀ ਹੈ। ਕੀ ਰਾਜ ਵੇਚਿਆਂ ਵੀ ਸੁੱਖ ਪ੍ਰਾਪਤ ਨਹੀਂ ਹੋ ਸਕਦਾ? ਇਹ ਸੁੱਖ ਪਰਮਾਤਮਾ ਦੀ ਇੱਛਾ ਹੈ, ਰਾਜ ਭਾਗ ਦੇ ਵਟਾਂਦਰੇ ਤੋਂ ਪ੍ਰਾਪਤ ਨਹੀਂ ਹੋ ਸਕਦਾ। ਪੰਡਤ ਸ਼ਿਵਦੱਤ ਭਗਵਾਨ ਦੇ ਦਰਸ਼ਨ ਕਰ ਚੁੱਕੇ ਹਨ। ਉਹਨਾਂ ਦੇ ਚਰਨਾਂ ਉੱਪਰ ਮੱਥਾ ਟੇਕਿਆ ਜਾਵੇ, ਸ਼ਾਇਦ ਉਹ ਭਗਵਾਨ ਅੱਗੇ ਅਰਦਾਸ ਕਰਨ। ਸੁਣਿਆ ਹੈ ਭਗਤਾਂ ਦੀ ਅਰਦਾਸ ਭਗਵਾਨ ਪ੍ਰਵਾਨ ਕਰਦਾ ਹੈ। ਗੱਲ ਤਾਂ ਤੇਰੀ ਠੀਕ ਹੈ, ਮੇਰਾ ਵੀ ਚਿੱਤ ਕਈ ਚਿਰਾਂ ਤੋਂ ਇਹੋ ਹੀ ਸੋਚ ਰਿਹਾ ਹੈ, ਕਿਸੇ ਦੇ ਚਰਨ ਫੜਾਂ, ਪੁੱਤਰ ਪ੍ਰਾਪਤੀ ਦਾ ਯੱਗ ਕਰਾਂ। ਘਰ, ਖਜ਼ਾਨਾ ਤੇ ਜ਼ਮੀਨ ਸਭ ਕੁਝ ਵਾਰਨ ਨੂੰ ਤਿਆਰ ਹਾਂ, ਪਰ ਕੋਈ ਢੋਅ ਢੁਕਦਾ ਹੀ ਨਹੀਂ। ਪਤਾ ਨਹੀਂ ਪ੍ਰਭੂ ਦੀ ਕੀ ਇੱਛਾ ਹੈ, ਸ਼ਾਇਦ ਅਸਾਂ ਦੀ ਗਤੀ ਨਾ ਹੋਣੀ ਹੋਵੇ। ਧਰਮ ਸ਼ਾਸਤਰ ਅਨੁਸਾਰ ਪੁੱਤਰ ਦੇ ਬਿਨਾਂ ਨਰ ਨਾਰੀ ਦੀ ਗਤੀ ਨਹੀਂ ਹੁੰਦੀ। ਪੰਡਤ ਕਥਾ ਕਰਦਾ ਹੋਇਆ ਕਹਿੰਦਾ ਸੀ। ਇਹ ਸਭ ਤਾਂ ਠੀਕ ਹੈ, ਤਦ ਹੀ ਤਾਂ ਤਰਲੇ ਲੈ ਰਹੇ ਹਾਂ।
ਸਵੇਰੇ ਫਿਰ ਪੰਡਤ ਜੀ ਦੇ ਚਰਨ ਫੜੋ। ਜਿਵੇਂ ਤੂੰ ਆਖੇਂ। ਮੈਂ ਤਾਂ ਇਹੋ ਆਖਦੀ ਹਾਂ, ਮੇਰੇ ਕਲੇਜੇ ਵਿੱਚ ਤਾਂ ਇੱਕੋ ਹੀ ਹੂਕ ਉੱਠਦੀ ਹੈ, ਮੈਂ ਤਾਂ ਵਿਆਕੁਲ ਹੋ ਜਾਂਦੀ ਹਾਂ, ਇਸ ਜੀਵਨ ਨਾਲੋਂ ਤਾਂ ਮੌਤ ਚੰਗੀ ਹੈ। ਹਿਰਦਾ ਸਦਾ ਬੇਚੈਨ ਰਹਿੰਦਾ ਹੈ। ਧੀਰਜ ਕਰੋ, ਭਗਵਾਨ ਜ਼ਰੂਰ ਹਿਰਦਿਆਂ ਨੂੰ ਸ਼ਾਂਤੀ ਬਖਸ਼ੇਗਾ, ਜ਼ਰੂਰ ਮਨੋਕਾਮਨਾਵਾਂ ਪੂਰਨ ਹੋਣਗੀਆਂ। ਇਹੋ ਕੁਝ ਤਾਂ ਤੁਸੀਂ ਕਦੋਂ ਤੋਂ ਕਹਿੰਦੇ ਆ ਰਹੇ ਹੋ, ਮੈਂ ਤਾਂ ਸੁਣ ਸੁਣ ਕੇ ਵੀ ਅੱਕ ਗਈ ਹਾਂ। ਸਵੇਰੇ ਜ਼ਰੂਰ ਚੱਲਾਂਗੇ। ਇਉਂ ਵਿਚਾਰਾਂ ਕਰਦੇ ਹੋਏ ਰਾਜਾ ਰਾਣੀ ਸਾਰੀ ਰਾਤ ਜਾਗਦੇ ਰਹੇ। ਮਨਾਂ ਵਿੱਚ ਸੈਂਕੜੇ ਉਤਾਰ ਚੜ੍ਹਾਅ ਆਏ। ਪਾਣੀ ਦੇ ਬੁਲਬੁਲੇ ਵਾਂਗ ਉਹਨਾਂ ਦੇ ਵਿਚਾਰਾਂ ਦੀ ਉਮਰ ਬਹੁਤ ਥੋੜ੍ਹੀ ਸੀ। ਜਾਗਦਿਆਂ ਹੀ ਕੁੱਕੜ ਨੇ ਬਾਂਗ ਦਿੱਤੀ ਤੇ ਥੋੜ੍ਹੇ ਚਿਰ ਪਿੱਛੋਂ ਪੰਛੀ ਬੋਲਣੇ ਸ਼ੁਰੂ ਹੋ ਗਏ। ਪੰਛੀਆਂ ਦੀ ਆਵਾਜ਼ ਸੁਣ ਕੇ ਦੋਵੇਂ ਸੇਜ ਤੋਂ ਉੱਠ ਬੈਠੇ। ਗੰਗਾ ਕਿਨਾਰੇ ਬੈਠਾ ਹੋਇਆ ਪੰਡਿਤ ਸ਼ਿਵਦੱਤ ਪ੍ਰਭੂ ਦਾ ਜਸ ਕਰ ਰਿਹਾ ਸੀ। ਉਹਦੇ ਨੈਣਾਂ ਵਿੱਚ ਬਾਲਾ ਪ੍ਰੀਤਮ ਜੀ ਦੀ ਤਸਵੀਰ ਸੀ। ਉਹ ਵਿਸਮਾਦ ਦੇ ਵਾਯੂਮੰਡਲ ਵਿੱਚ ਪੁੱਜਾ ਸੀ ਕਿ ਰਾਜਾ ਫਤਿਹ ਚੰਦ ਆਪਣੀ ਰਾਣੀ ਨੂੰ ਨਾਲ ਲੈ ਕੇ ਉਸ ਸਥਾਨ 'ਤੇ ਜਾ ਪੁੱਜਾ। ਜਾ ਚਰਨਾਂ ਉੱਪਰ ਮੱਥਾ ਟੇਕਿਆ, ਲਾਗੇ ਬੈਠ ਗਏ, ਹੱਥ ਜੋੜ ਕੇ ਉਡੀਕ ਕਰਦੇ ਰਹੇ ਕਿ ਜਦੋਂ ਉਸ ਦੀ ਸਮਾਧੀ ਖੁੱਲ੍ਹੇ ਤਾਂ ਉਹ ਬੇਨਤੀ ਕਰਨ। ਕੋਈ ਵੀਹ ਕੁ ਮਿੰਟ ਉਡੀਕਣ ਤੋਂ ਪਿੱਛੋਂ ਪੰਡਤ ਜੀ ਦੇ ਨੈਣ ਖੁੱਲ੍ਹੇ। ਉਹਨਾਂ ਨੇ ਦੇਖਿਆ ਕਿ ਸਾਹਮਣੇ ਰਾਜਾ ਰਾਣੀ ਬੈਠੇ ਹੋਏ ਹਨ। ਮੇਰੇ ਧੰਨ ਭਾਗ, ਰਾਜੇ ਰਾਣੀ ਨੇ ਦਰਸ਼ਨ ਦਿੱਤੇ ਹਨ, ਸ਼ਿਵਦੱਤ ਨੇ ਬੜੇ ਪ੍ਰੇਮ ਤੇ ਮਿੱਠੇ ਸ਼ਬਦਾਂ ਵਿੱਚ ਕਿਹਾ। ਦਰਸ਼ਨ ਨਹੀਂ ਦਿੱਤੇ, ਅਸੀਂ ਪਾਪੀ ਜੀਵ ਦਰਸ਼ਨ ਕਰਨ ਲਈ ਆਏ ਹਾਂ। ਅਸਾਂ 'ਤੇ ਦਇਆ ਕਰੋ, ਦਿਲ ਵਿੱਚ ਵੇਦਨਾ ਹੈ। ਰਾਜੇ ਤੇ ਰਾਣੀ ਨੇ ਇੱਕ ਜ਼ਬਾਨ ਕਿਹਾ, ਅਸਾਂ ਦੀ ਵੇਦਨਾ ਦੂਰ ਕਰੋ। ਰਾਣੀ ਤਾਂ ਚੁੱਪ ਕਰ ਗਈ, ਪਰ ਰਾਜਾ ਬੋਲੀ ਗਿਆ, ਤੁਸਾਂ ਦੇ ਹਿਰਦੇ ਨੂੰ ਕੈਸੀ ਵੇਦਨਾ ਹੈ? ਪਰਮੇਸ਼ਰ ਦਾ ਦਿੱਤਾ ਤੁਸਾਂ ਕੋਲ ਬਹੁਤ ਕੁਝ ਹੈ, ਸ਼ਿਵਦੱਤ ਦਾ ਉੱਤਰ ਸੀ। ਮਹਾਰਾਜ, ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜੇ ਕੋਈ ਪੁਰਸ਼ ਬਿਨਾਂ ਪੁੱਤਰ ਦੇ ਮਰ ਜਾਵੇ ਤਾਂ ਉਸ ਦੀ ਕਲਿਆਣ ਨਹੀਂ ਹੁੰਦੀ। ਮੈਂ ਨਪੁੱਤਾ ਹਾਂ, ਅਗਲੇ ਲੋਕ ਵਿੱਚ ਮੇਰੀ ਗਤੀ ਕਿਵੇਂ ਹੋਵੇਗੀ? ਹਿਰਦਾ ਬੇਚੈਨ ਰਹਿੰਦਾ ਹੈ, ਮਹਾ ਭਿਆਨਕ ਚਿੰਤਾ ਰੋਗ ਲੱਗਾ ਹੈ। ਰਾਣੀ ਵੀ ਚਿੰਤਾ ਨਾਲ ਵਿਆਕੁਲ ਰਹਿੰਦੀ ਹੈ। ਇੱਕ ਬੱਚੇ ਦਾ ਮੂੰਹ ਵੇਖਣ ਵਾਸਤੇ ਇਹ ਮੱਛੀ ਵਾਂਗ ਤੜਫਦੀ ਹੈ। ਅਸਾਂ 'ਤੇ ਦਇਆ ਕਰੋ, ਤੁਸਾਂ ਭਗਵਾਨ ਦੇ ਦਰਸ਼ਨ ਕੀਤੇ ਹਨ। ਭਗਤ ਭਗਵਾਨ ਦੇ ਮੇਲੀ ਹੁੰਦੇ ਹਨ। ਅਸਾਂ ਦਾ ਬੇੜਾ ਬੰਨੇ ਲਾਓ, ਭਵਸਾਗਰ ਵਿੱਚ ਜੀਵਨ ਬੇੜੀ ਗੋਤੇ ਖਾ ਰਹੀ ਹੈ। ਦਇਆ ਦੇ ਸਾਗਰੋ, ਮਿਹਰ ਕਰੋ। ਰਾਜੇ ਦਾ ਤਰਲਾ ਸੁਣ ਕੇ ਬ੍ਰਹਮ ਗਿਆਨੀ ਤੇ ਸਤਿਗੁਰੂ ਜੀ ਦੇ ਚਰਨਾਂ ਦਾ ਭੌਰਾ ਪੰਡਤ ਸ਼ਿਵਦੱਤ ਬਹੁਤ ਹੈਰਾਨ ਹੋਇਆ, ਪਰ ਹੈਰਾਨੀ ਨੂੰ ਪ੍ਰਗਟ ਨਾ ਹੋਣ ਦਿੱਤਾ ਤੇ ਇਉਂ ਆਖਿਆ, ਹੇ ਰਾਜਨ, ਧੀਰਜ ਧਰੋ। ਸਭ ਕਾਰਜ ਦਾ ਕਰਤਾ ਭਗਵਾਨ ਹੈ, ਉਸ ਦਾ ਧਿਆਨ ਧਰੋ, ਉਹ ਪਿਆਰ ਨਾਲ ਮਿਲਦਾ ਹੈ। ਭਗਵਾਨ ਦਾ ਸੱਚਾ ਰੂਪ ਇੱਥੇ ਪਟਨੇ ਵਿੱਚ ਹੀ ਹੈ।
ਕੌਣ? ਰਾਣੀ ਨੇ ਪੂਰੀ ਗੱਲ ਸੁਣਨ ਤੋਂ ਪਹਿਲਾਂ ਹੀ ਪੁੱਛਿਆ। ਸਾਲਸ ਰਾਏ ਦੀ ਧਰਮਸ਼ਾਲਾ ਵਿੱਚ ਰਹਿੰਦਾ ਹੈ, ਗੋਬਿੰਦ ਰਾਏ। ਵਾਹ ਵਾਹ, ਕਿੰਨਾ ਪਿਆਰਾ ਨਾਮ ਹੈ, ਗੋਬਿੰਦ ਰਾਏ। ਉਹ ਆਪ ਪਰਮੇਸ਼ਰ, ਮੈਂ ਸਦਕੇ ਜਾਵਾਂ, ਦਰਸ਼ਨ ਕੀਤਿਆਂ ਪਾਪ ਝੜਦੇ ਹਨ। ਹਿਰਦਾ ਸ਼ੁੱਧ ਤੇ ਸ਼ਾਂਤ ਹੁੰਦਾ ਹੈ। ਪਰ ਇਹ ਭਗਵਾਨ ਦਰਸ਼ਨ ਉਸ ਨੂੰ ਦਿੰਦੇ ਹਨ ਜਿਹੜਾ ਉਹਨਾਂ ਨਾਲ ਸ਼ੁੱਧ ਹਿਰਦੇ ਨਾਲ ਪ੍ਰੇਮ ਕਰੇ। ਮਨ ਵਿੱਚ ਸ਼ਰਧਾ ਰੱਖ ਕੇ ਰਾਤ ਦਿਨ ਧਿਆਨ ਧਰੋ, ਘਰ ਬੈਠੋ, ਉਹ ਜ਼ਰੂਰ ਤੁਸਾਂ ਦੇ ਘਰ ਆਉਣਗੇ, ਨਿਹਾਲ ਕਰਨਗੇ, ਤੁਸਾਂ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰਨ ਹੋਣਗੀਆਂ। ਜਨਮ ਮਰਨ ਸੌਰ ਜਾਵੇਗਾ। ਜਾਓ ਘਰ। ਪੰਡਤ ਸ਼ਿਵਦੱਤ ਆਪ ਮੁਕਤ ਹੋ ਚੁੱਕਾ ਸੀ ਤੇ ਹੋਰਨਾਂ ਨੂੰ ਮੁਕਤੀ ਦਾ ਮਾਰਗ ਦੱਸਦਾ ਸੀ। ਸਤਿਗੁਰੂ ਜੀ ਤੋਂ ਬਿਨਾਂ ਉਹਨਾਂ ਨੂੰ ਕੋਈ ਵੀ ਭਗਵਾਨ ਨਹੀਂ ਸੀ ਦਿਸਦਾ। ਉਹ ਉਹਨਾਂ ਨੂੰ ਭਗਵਾਨ ਸਮਝ ਕੇ ਸ਼ਾਂਤੀ ਪ੍ਰਾਪਤ ਕਰ ਰਹੇ ਸਨ। ਉਸ ਦੇ ਬਚਨ ਸੁਣ ਕੇ ਰਾਜੇ ਤੇ ਰਾਣੀ ਨੂੰ ਕੁਝ ਸ਼ਾਂਤੀ ਹੋਈ। ਉਹਨਾਂ ਦੋਵਾਂ ਜੀਆਂ ਨੇ ਪੰਡਤ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਰਾਜ ਭਵਨ ਵੱਲ ਆ ਗਏ। ਘਰ ਆ ਕੇ ਰਾਣੀ ਨੇ ਰਾਜੇ ਰਾਣੀ ਨੇ ਸਤਿਗੁਰੂ ਜੀ ਦਾ ਧਿਆਨ ਧਰਨਾ ਆਰੰਭਿਆ। ਉਹਨਾਂ ਨੂੰ ਪਤਾ ਲੱਗਾ ਕਿ ਸਤਿਗੁਰੂ ਜੀ ਜਦੋਂ ਕਿਸੇ ਦੇ ਘਰ ਜਾਂਦੇ ਹਨ ਤਾਂ ਕੁਝ ਖਾਣ ਨੂੰ ਵੀ ਮੰਗਦੇ ਹਨ। ਰਾਣੀ ਨੇ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਵਾਏ। ਜਿਵੇਂ ਸ਼ਿਵਦੱਤ ਨੇ ਦੱਸਿਆ ਸੀ ਤਿਵੇਂ ਯਾਦ ਕੀਤਾ। ਸਾਰਾ ਦਿਨ ਬੀਤ ਗਿਆ, ਪਰ ਸਾਹਿਬ ਉਸ ਬਾਜ਼ਾਰ ਵਿੱਚ ਨਾ ਗਏ। ਰਾਜਾ ਤੇ ਰਾਣੀ ਘਬਰਾ ਗਏ। ਉਹਨਾਂ ਨੇ ਸਮਝਿਆ ਕਿ ਉਹਨਾਂ ਦੀ ਸ਼ਰਧਾ ਵਿੱਚ ਊਣਤਾਈ ਹੈ, ਪਿਆਰ ਵਿੱਚ ਕਮੀ ਹੈ, ਹਿਰਦੇ ਨਿਰਮਲ ਨਹੀਂ ਹੋਏ, ਹੰਕਾਰ ਦੀ ਮੈਲ ਦਾ ਕਿਤੇ ਨਿਸ਼ਾਨ ਹੈ। ਦੋਵੇਂ ਸਮਾਧੀਆਂ ਲਾ ਕੇ ਬੈਠ ਗਏ। ਉਹਨਾਂ ਦੀਆਂ ਅੱਖਾਂ ਅੱਗੇ ਸਤਿਗੁਰੂ ਜੀ ਦਾ ਚਿੱਤਰ ਸੀ। ਸਤਿਨਾਮ ਵਾਹਿਗੁਰੂ ਦਾ ਸਿਮਰਨ ਹਿਰਦਾ ਕਰਦਾ ਸੀ, ਕਿਉਂਕਿ ਪੰਡਿਤ ਸ਼ਿਵਦੱਤ ਨੇ ਉਹਨਾਂ ਨੂੰ ਇਹੋ ਕੁਝ ਦੱਸਿਆ ਸੀ। ਸੱਚਾ ਪਿਆਰ ਦੂਜੇ ਦੇ ਹਿਰਦੇ ਨੂੰ ਖਿੱਚ ਜ਼ਰੂਰ ਪਾਉਂਦਾ ਹੈ। ਭਗਤ ਦੇ ਭਗਵਾਨ ਤਾਂ ਪਿਆਰ ਡੋਰੀ ਨਾਲ ਖਿੱਚੇ ਹੋਏ ਦੂਰ ਦੂਰ ਚਲੇ ਜਾਂਦੇ ਹਨ। ਪ੍ਰਹਿਲਾਦ ਨੇ ਯਾਦ ਕੀਤਾ ਤਾਂ ਥੰਮ੍ਹ ਪਾੜ ਕੇ ਨਰਸਿੰਘ ਦਾ ਅਵਤਾਰ ਧਾਰ ਲਿਆ ਸੀ। ਬਾਲਾ ਪ੍ਰੀਤਮ ਭਲਾ ਕਿਉਂ ਨਾ ਖਿੱਚਿਆ ਜਾਂਦਾ। ਹੱਥ ਵਿੱਚ ਖੂੰਡੀ ਲੈ ਕੇ ਖੇਡਦੇ ਹੋਏ ਦਾਤਾਰ ਸਾਥੀਆਂ ਸਮੇਤ ਰਾਣੀ ਦੇ ਰਾਜ ਭਵਨ ਅੱਗੇ ਜਾ ਪੁੱਜੇ। ਝੁਕ ਝਕੇ ਨਹੀਂ, ਰੁਕੇ ਨਹੀਂ, ਨਿਡਰ ਮਸਤ ਹਾਥੀ ਵਾਂਗ ਝੂਮਦੇ ਹੋਏ ਅੰਦਰ ਚਲੇ ਗਏ। ਡਿਉਢੀ, ਬਰਾਂਡੇ ਤੇ ਵਿਹੜੇ ਲੰਘਦੇ ਹੋਏ ਉਸ ਅਸਥਾਨ 'ਤੇ ਜਾ ਪਹੁੰਚੇ ਜਿੱਥੇ ਰਾਣੀ ਕੁਸ਼ਾ ਦਾ ਆਸਣ ਵਿਛਾ ਕੇ ਬੈਠੀ ਹੋਈ ਇਕਾਗਰ ਚਿੱਤ ਸਮਾਧੀ ਵਿੱਚ ਸੀ। ਸੁਰਤ ਬਾਲੇ ਪ੍ਰੀਤਮ ਦੇ ਚਰਨਾਂ ਨਾਲ ਜੁੜੀ ਹੋਈ ਸੀ। ਉਸ ਨੂੰ ਨਹੀਂ ਪਤਾ ਲੱਗਿਆ ਕਿ ਜਿਸ ਦੀ ਢੂੰਡ ਕਰ ਰਹੀ ਹੈ, ਜਿਸ ਨੂੰ ਘਰ ਸੱਦਣ ਵਾਸਤੇ ਤਰਲੋ ਮੱਛੀ ਹੋ ਰਹੀ ਹੈ, ਉਹ ਆਪ ਹੀ ਘਰ ਆ ਪੁੱਜੇ ਹਨ। ਅੰਤਰਜਾਮੀ ਸਤਿਗੁਰੂ ਜੀ ਨੇ ਰਾਜ ਭਵਨ ਦੀਆਂ ਦਾਸੀਆਂ ਨੂੰ ਕੁਝ ਨਹੀਂ ਕਿਹਾ। ਉਹ ਸਿੱਧੇ ਰਾਣੀ ਦੇ ਪਾਸ ਗਏ ਤੇ ਮਲਕੜੇ ਜਿਹੇ ਨਿੱਕੇ ਨਿੱਕੇ ਹੱਥਾਂ ਨਾਲ ਰਾਣੀ ਦੇ ਨੇਤਰ ਮੁੰਦ ਦਿੱਤੇ। ਨੇਤਰਾਂ ਉੱਤੇ ਕਰ ਕਮਲਾਂ ਦਾ ਟਿਕਣਾ ਸੀ ਕਿ ਰਾਣੀ ਸਵਾਦੋ ਸਵਾਦ ਹੋ ਗਈ। ਉਸ ਦੇ ਹਿਰਦੇ ਦੀ ਧੜਕਣ ਮੱਠੀ ਹੋ ਗਈ। ਉਹਦੇ ਹਿਰਦੇ ਨੇ ਆਵਾਜ਼ ਦਿੱਤੀ, ਭੋਲੀ ਰਾਣੀਏ, ਉਹ ਆ ਗਏ, ਉਹ ਆ ਗਏ। ਨਿਰਾਲੇ ਕੌਤਕ ਕਰਨ ਵਾਲੇ ਬਾਲੇ ਪ੍ਰੀਤਮ ਨੇ ਕੰਨ ਵਿੱਚ ਕਿਹਾ, ਮਾਤਾ ਜੀ। ਮਾਤਾ ਜੀ ਸ਼ਬਦ ਰਾਣੀ ਵਾਸਤੇ ਦੁਰਲੱਭ ਸੀ। ਉਸਨੇ ਰਾਣੀ ਜੀ ਸਰਕਾਰ ਸ਼ਬਦ ਸੁਣੇ ਸਨ, ਪਰ ਕਿਸੇ ਨੇ ਉਸ ਨੂੰ ਮਾਤਾ ਜੀ ਨਹੀਂ ਕਿਹਾ ਸੀ। ਇਸੇ ਸ਼ਬਦ ਦੇ ਸੁਣਨ ਬਦਲੇ ਤਾਂ ਉਹ ਵਿਆਕੁਲ ਹੋ ਰਹੀ ਸੀ। ਉਸਨੇ ਕਿਹਾ, ਮੇਰੇ ਧੰਨ ਭਾਗ, ਕੀ ਮੈਂ ਸੁਪਨਾ ਤਾਂ ਨਹੀਂ ਵੇਖ ਰਹੀ? ਕੀ ਸੱਚਮੁੱਚ ਮੈਨੂੰ ਹੀ ਮਾਤਾ ਜੀ ਕਿਹਾ ਗਿਆ? ਇਹ ਆਖ ਸਤਿਗੁਰੂ ਜੀ ਦੇ ਨਿੱਕੇ ਨਿੱਕੇ ਤੇ ਫੁੱਲਾਂ ਦੀਆਂ ਪੱਤੀਆਂ ਨਾਲੋਂ ਨਰਮ ਕੋਮਲ ਹੱਥਾਂ ਨੂੰ ਫੜ ਲਿਆ। ਆਪਣੇ ਹੱਥਾਂ ਵਿੱਚ ਐਸਾ ਘੁੱਟਿਆ ਕਿ ਸਾਰਾ ਸਰੀਰ ਥਰਥਰਾ ਗਿਆ। ਮੈਂ ਵਾਰੀ, ਮੈਂ ਘੋਲੀ, ਮੇਰਾ ਜੀਵਨ ਆ ਗਿਆ, ਪਰਮੇਸ਼ਰ ਆ ਗਿਆ, ਬੰਸੀ ਵਾਲਾ ਪਿਆਰਾ ਕ੍ਰਿਸ਼ਨ ਆ ਗਿਆ। ਇਉਂ ਪ੍ਰਸੰਨਤਾ ਨਾਲ ਉਹਦਾ ਹਿਰਦਾ ਗਦਗਦ ਹੋ ਗਿਆ। ਉਸਨੇ ਅੱਖਾਂ ਖੋਲ੍ਹੀਆਂ। ਅੱਖਾਂ ਖੋਲ੍ਹ ਕੇ ਦੇਖਿਆ ਤਾਂ ਉਹਦਾ ਸਿਰ ਚਕਰਾ ਗਿਆ। ਖੁਸ਼ੀ ਤੇ ਆਸ ਪੂਰੀ ਹੋਣ ਦੀ ਝਾਤੀ ਨਾ ਦੇਖ ਸਕੀ। ਅੰਮ੍ਰਿਤ ਜੀਵਨ ਦਾਤੇ ਨੇ ਉਸ ਵੇਲੇ ਮੁਸਕਰਾਉਂਦਿਆਂ ਹੋਇਆਂ ਕਿਹਾ, ਮਾਤਾ ਜੀ, ਮੈਨੂੰ ਭੁੱਖ ਲੱਗੀ ਹੈ। ਮੇਰੇ ਲਾਲ ਨੂੰ ਭੁੱਖ ਲੱਗੀ ਹੈ? ਮੇਰਾ ਬੇਟਾ ਭੁੱਖਾ ਹੈ? ਮੇਰੇ ਧੰਨ ਭਾਗ, ਮੈਂ ਹੁਣੇ ਹੀ ਮਠਿਆਈਆਂ ਪੂੜੀਆਂ ਮੰਗਵਾਉਂਦੀ ਹਾਂ। ਰੱਜ ਰੱਜ ਕੇ ਖਾਵੋ ਤੇ ਮੇਰੀ ਭੁੱਖ ਨੂੰ ਦੂਰ ਕਰੋ। ਮੈਂ ਮਠਿਆਈ ਨਹੀਂ ਖਾਣੀ, ਘੁੰਗਣੀਆਂ ਖਾਣੀਆਂ ਹਨ ਤੇ ਦੁੱਧ ਦੀਆਂ ਪੂੜੀਆਂ, ਬਸ ਇਸ ਤੋਂ ਬਿਨਾਂ ਹੋਰ ਕੁਝ ਨਹੀਂ। ਇਹ ਚੀਜ਼ਾਂ ਮੈਨੂੰ ਬਹੁਤ ਸਵਾਦ ਲੱਗਦੀਆਂ ਹਨ। ਘੁੰਗਣੀਆਂ ਦਾ ਨਾਮ ਸੁਣ ਕੇ ਰਾਣੀ ਨੂੰ ਪੰਡਤ ਸ਼ਿਵਦੱਤ ਦੇ ਬਚਨ ਚੇਤੇ ਆ ਗਏ। ਉਸਨੇ ਖਿਆਲ ਕੀਤਾ ਕਿ ਉਸ ਦੀ ਆਸ ਪੂਰੀ ਹੋ ਗਈ। ਪਰਮਾਤਮਾ ਵੱਲੋਂ ਹੁਕਮ ਆ ਗਿਆ ਕਿ ਉਸ ਦੀਆਂ ਮਨ ਦੀਆਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਉਹ ਪ੍ਰੇਮ ਦੀਵਾਨੀ ਛੇਤੀ ਨਾਲ ਉੱਠੀ ਤੇ ਘੁੰਗਣੀਆਂ ਲੈ ਆਈ।
ਉਹਨਾਂ ਘੁੰਗਣੀਆਂ ਨੂੰ ਦੇਖ ਕੇ ਸਤਿਗੁਰਾਂ ਜੀ ਨੇ ਬਚਨ ਕੀਤਾ, ਅਸੀਂ ਆਪਣੇ ਸਾਥੀਆਂ ਨੂੰ ਸੱਦ ਲਿਆਈਏ, ਉਹ ਇਹਨਾਂ ਘੁੰਗਣੀਆਂ ਦੇ ਹਿੱਸੇਦਾਰ ਹਨ। ਤੁਸੀਂ ਬੈਠੋ, ਮੈਂ ਹੁਣੇ ਆਵਾਜ਼ ਦਿੰਦੀ ਹਾਂ, ਦਾਸੀਆਂ ਸੱਦ ਲਿਆਉਂਦੀਆਂ ਹਨ, ਤੁਸੀਂ ਖੇਚਲ ਨਾ ਕਰੋ, ਸਾਨੂੰ ਭੁੱਖ ਲੱਗੀ ਹੈ। ਨੇ ਦਾਸੀਆਂ ਨੂੰ ਆਵਾਜ਼ ਦਿੱਤੀ। ਆਵਾਜ਼ ਸੁਣਦੇ ਸਾਰ ਦਾਸੀਆਂ ਆਈਆਂ ਤੇ ਹੁਕਮ ਸੁਣ ਕੇ ਮੁੜਦੇ ਪੈਰੀਂ ਚਲੀਆਂ ਗਈਆਂ। ਉਹ ਖੋਟੇ ਰੁਪਏ ਵਾਂਗ ਛੇਤੀ ਵਾਪਸ ਮੁੜਦੀਆਂ ਹੋਈਆਂ ਸਤਿਗੁਰੂ ਜੀ ਦੇ ਬਾਲ ਸਾਥੀਆਂ ਨੂੰ ਆਪਣੇ ਨਾਲ ਲੈ ਆਈਆਂ। ਉਹਨਾਂ ਦੇ ਨਾਲ ਬੈਠ ਕੇ ਰਾਣੀ ਦੀਆਂ ਤਿਆਰ ਕੀਤੀਆਂ ਘੁੰਗਣੀਆਂ ਬੜੇ ਸਵਾਦ ਨਾਲ ਖਾਧੀਆਂ ਤੇ ਰਾਣੀ ਨੂੰ ਨਿਹਾਲ ਕੀਤਾ। ਉਹਦੇ ਦਿਲ ਦੀ ਵੇਦਨਾ ਦੂਰ ਹੋ ਗਈ। ਅਸੀਂ ਰੋਜ਼ ਆਇਆ ਕਰਾਂਗੇ, ਸਤਿਗੁਰੂ ਜੀ ਨੇ ਫਰਮਾਇਆ। ਘੁੰਗਣੀਆਂ ਤੇ ਦੁੱਧ ਦੀਆਂ ਪੂੜੀਆਂ ਤਿਆਰ ਰਿਹਾ ਕਰਨ। ਮੇਰੇ ਧੰਨ ਭਾਗ, ਮੈਂ ਤਾਂ ਸਾਰੀ ਜੀਵਨ ਪੂੰਜੀ ਵਾਰਨ ਨੂੰ ਤਿਆਰ ਹਾਂ। ਆਓ, ਮੈਂ ਰੋਜ਼ ਉਡੀਕਾਂਗੀ, ਬੇਸਬਰੀ ਨਾਲ ਉਡੀਕਾਂਗੀ। ਮੇਰੇ ਉੱਤੇ ਭਗਵਾਨ ਦੀ ਦਇਆ ਰਹੇ। ਰਾਣੀ ਦਾ ਉੱਤਰ ਸੀ। ਇਹ ਉੱਤਰ ਦਿੰਦਿਆਂ ਹੋਇਆਂ ਉਸਨੇ ਬਾਲ ਗੁਰੂ ਸਾਹਿਬ ਨੂੰ ਇੱਕ ਵਾਰ ਨਹੀਂ ਸਗੋਂ ਕਈ ਵਾਰ ਚੁੱਕ ਕੇ ਘੁੱਟ-ਘੁੱਟ ਕੇ ਸੀਨੇ ਨਾਲ ਲਾਇਆ। ਉਹ ਜਿਉਂ-ਜਿਉਂ ਗੁਰੂ ਸਾਹਿਬ ਨੂੰ ਹਿੱਕ ਨਾਲ ਘੁੱਟਦੀ, ਤਿਉਂ-ਤਿਉਂ ਉਹਦੀ ਪੁੱਤਰ ਪ੍ਰਾਪਤੀ ਦੀ ਇੱਛਾ ਮੁੱਕਦੀ ਜਾਂਦੀ, ਉਹਦਾ ਹਿਰਦਾ ਠੰਡਾ ਹੁੰਦਾ ਜਾਂਦਾ। ਉਹਦਾ ਲੂੰ ਲੂੰ ਕਹਿੰਦਾ, ਧੰਨ ਸਤਿਗੁਰੂ, ਧੰਨ ਕਰਤਾਰ। ਰਾਣੀ ਨੂੰ ਨਿਹਾਲ ਕਰਕੇ ਸਤਿਗੁਰੂ ਜੀ ਸਾਥੀਆਂ ਸਮੇਤ ਬਾਜ਼ਾਰ ਵਿੱਚ ਆਏ ਤੇ ਬਾਜ਼ਾਰ ਵਿੱਚੋਂ ਘਰ। ਰਾਜਾ ਰਾਣੀ ਪ੍ਰਸੰਨ ਹੋ ਗਏ। ਉਹਨਾਂ ਨੂੰ ਪੁੱਤਰ ਵਰ ਮੰਗਣਾ ਭੁੱਲ ਗਿਆ। ਸਰਬ ਸ਼ਕਤੀਵਾਨ ਸਤਿਗੁਰੂ ਜੀ ਨੇ ਆਪ ਹੀ ਉਹਨਾਂ ਦੀ ਸੱਧਰ ਪੂਰੀ ਕਰ ਦਿੱਤੀ। ਮਾਤਾ ਜੀ, ਮੈਂ ਤੁਸਾਂ ਦਾ ਪੁੱਤਰ ਹਾਂ, ਮੈਨੂੰ ਪੁੱਤ ਸਮਝ ਛੱਡੋ, ਮੈਨੂੰ ਪੁੱਤਰ ਸਮਝ ਛੱਡੋ ਖਾਂ, ਦਾਤੇ ਨੇ ਫਰਮਾਇਆ। ਬਚਨ ਸੱਤ ਹੋ ਗਿਆ। ਰਾਜਾ ਰਾਣੀ ਸਤਿਗੁਰਾਂ ਜੀ ਨੂੰ ਹੀ ਪੁੱਤਰ ਮੰਨ ਬੈਠੇ। ਤਨ ਮਨ ਤੇ ਧਨ ਨਾਲ ਗੁਰੂ ਜੀ ਤੇ ਗੁਰੂ ਘਰ ਦੀ ਸੇਵਾ ਕਰਨ ਲੱਗੇ। ਚੌਵੀ ਘੰਟੇ ਨਾਮ ਸਿਮਰਨ ਵਿੱਚ ਰੁੱਝ ਗਏ। ਸਤਿਗੁਰੂ ਜੀ ਸਵੇਰੇ ਉਹਨਾਂ ਨੂੰ ਦਰਸ਼ਨ ਦੇ ਆਉਂਦੇ ਤੇ ਪ੍ਰੇਮ ਸ਼ਰਧਾ ਦੀਆਂ ਘੁੰਗਣੀਆਂ ਖਾ ਆਉਂਦੇ। ਹੌਲੀ ਹੌਲੀ ਰਾਜੇ ਰਾਣੀ ਦਾ ਮਨ ਨਾਮ ਸਿਮਰਨ ਵਿੱਚ ਐਸਾ ਲੱਗਿਆ ਕਿ ਸਾਰੀਆਂ ਵਾਸਨਾਵਾਂ ਦਾ ਅੰਤ ਹੋ ਗਿਆ। ਉਹ ਰੱਬ ਰੰਗ ਰਤੇ ਜਿਉੜੇ ਬਣ ਗਏ। ਉਹਨਾਂ ਦੇ ਬਾਲ ਪ੍ਰੀਤਮ ਨੇ ਪ੍ਰੇਮ ਨਾਲ ਉਹਨਾਂ ਦੇ ਹਿਰਦੇ ਨੂੰ ਜਿੱਤ ਲਿਆ। ਧੰਨ ਸਤਿਗੁਰ, ਧੰਨ ਸਤਿਗੁਰਾਂ ਦੀ ਧੁਨ ਉਹਨਾਂ ਦੇ ਬੁੱਲ੍ਹਾਂ ਤੋਂ ਸਦਾ ਪ੍ਰਗਟ ਹੁੰਦੀ ਰਹੀ।